ਫੜ ਲਿਆ ਸਿਪਾਹੀਆਂ ਨੇ ਭੈਣੋ ਦੋ ਹੰਸਾਂ ਦਾ ਜੋੜਾ। ਫੜ ਲਿਆ ਸਿਪਾਹੀਆਂ ਨੇ ਭੈਣੋ ਦੋ ਹੰਸਾਂ ਦਾ ਜੋੜਾ। ਕਿਸੇ ਮਾਂ ਮਤਰੇਈ ਨੇ ਕੱਢਤੇ ਹੋਣੇ ਘਰੋਂ ਇਹ ਦੋਵੇਂ। ਕਿਸੇ ਮਾਂ ਮਤਰੇਈ ਨੇ ਕੱਢਤੇ ਹੋਣੇ ਘਰੋਂ ਇਹ ਦੋਵੇਂ। ਜਾਂ ਰੂਪ ਬਸੰਤ ਵਾਂਗੂ ਫਿਰਦੇ ਹੋਣੇ ਜੰਗਲਾਂ 'ਚ ਦੋਵੇਂ। ਜਾਂ ਮਾਤ ਪਿਤਾ ਨਾਲੋਂ ਪੈ ਗਿਆ ਹੋਣਾ ਕਿਤੇ ਵਿਛੋੜਾ। ਫੜ ਲਿਆ ਸਿਪਾਹੀਆਂ ਨੇ ਭੈਣੋ ਦੋ ਹੰਸਾਂ ਦਾ ਜੋੜਾ। ਫੜ ਲਿਆ ਸਿਪਾਹੀਆਂ ਨੇ ਭੈਣੋ ਦੋ ਹੰਸਾਂ ਦਾ ਜੋੜਾ। ਦੋ ਲਾਲ ਗੁਲਾਬ ਕੁੜੇ ਵੰਡਦੇ ਜਾਣ ਕਿਵੇਂ ਖੁਸ਼ਬੋਈ। ਜਾਂ ਨਾਲ ਇਹਨਾਂ ਦੇ ਵੀ ਕੋਈ ਹੋਈ ਹੋਣੀ ਏ ਅਣਹੋਣੀ। ਜਾਂ ਰਸਤਾ ਭੁੱਲ ਕੇ ਜੀ, ਜਾਂ ਰਸਤਾ ਭੁੱਲ ਕੇ ਜੀ ਕਿੱਧਰ ਨੂੰ ਕਰ ਆਏ ਹੈ ਮੋੜਾ। ਫੜ ਲਿਆ ਸਿਪਾਹੀਆਂ ਨੇ ਭੈਣੋ ਦੋ ਹੰਸਾਂ ਦਾ ਜੋੜਾ। ਫੜ ਲਿਆ ਸਿਪਾਹੀਆਂ ਨੇ ਭੈਣੋ ਦੋ ਹੰਸਾਂ ਦਾ ਜੋੜਾ। ਵੇਖਣ ਵਿੱਚ ਲੱਗਦੇ ਆ ਰਾਜੇ ਮਹਾਰਾਜੇ ਦੇ ਬੇਟੇ, ਕੋਈ ਸਮਝ ਨਾ ਆਉਂਦੀ ਏ ਕਿਵੇਂ ਚੜ੍ਹ ਗਏ ਇਹਨਾਂ ਦੇ ਫੇਟੇ। ਜਾਂ ਪੈ ਗਿਆ ਹੋਊਗਾ ਕਿਧਰੇ ਸੈਨਾ ਨਾਲ ਵਿਛੋੜਾ। ਫੜ ਲਿਆ ਸਿਪਾਹੀਆਂ ਨੇ ਭੈਣੋ ਦੋ ਹੰਸਾਂ ਦਾ ਜੋੜਾ। ਜਾਂ ਕਿਸੇ ਲਾਲਚੀ ਨੇ ਕਿਧਰੇ ਵੇਚ ਦਿੱਤੇ ਆ ਲਿਆ ਕੇ, ਭਰ ਲਊ ਝੋਲੀਆਂ ਨੀ ਕਿਸ ਦੇ ਬਾਲ ਮਾਸੂਮ ਫੜਾ ਕੇ। ਬਣ ਗਿਆ ਕੋਈ ਜ਼ਾਲਮ ਹੈ ਇਹਨਾਂ ਦੇ ਰਸਤੇ ਦਾ ਰੋੜਾ। ਫੜ ਲਿਆ ਸਿਪਾਹੀਆਂ ਨੇ ਭੈਣੋ ਦੋ ਹੰਸਾਂ ਦਾ ਜੋੜਾ। ਕੋਈ ਗੱਲ ਨਹੀਂ ਆਉਂਦੀ ਏ ਇਹਨਾਂ ਦੀ ਸਿਫਤ ਕਿਸਾਂ ਕਿਸ ਤਰ੍ਹਾਂ ਕਰੀਏ। ਕੋਈ ਗੱਲ ਨਹੀਂ ਆਉਂਦੀ ਇਹਨਾਂ ਦੀ ਸਿਫਤ ਕਿਸ ਤਰ੍ਹਾਂ ਕਰੀਏ। ਦੋ ਸੋਹਲ ਸੂਰਤਾਂ ਨੂੰ ਕੈਦ ਵਿੱਚ ਕਿਵੇਂ ਵੇਖ ਕੇ ਜਰੀਏ। ਇਹ ਵੇਖ ਪਤੰਗੇ ਜਿਹੇ ਦਿਲ ਨੂੰ ਦੇ ਕਿਵੇਂ ਦੇਣਗੇ ਹੋੜਾ। ਫੜ ਲਿਆ ਸਿਪਾਹੀਆਂ ਨੇ ਭੈਣੋ ਦੋ ਹੰਸਾਂ ਦਾ ਜੋੜਾ। ਫੜ ਲਿਆ ਸਿਪਾਹੀਆਂ ਨੇ ਭੈਣੋ ਦੋ।